ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਨਮਾਨਯੋਗ ਸਾਧ ਸੰਗਤ ਜੀ, ਜੋ ਆਪ ਸੰਗਤਾਂ ਦੀ ਅਸੀਸ ਦੇ ਨਾਲ ਦਾਸ ਨੇ ਪਿਛਲੇ ਦਿਨਾਂ ਤੋਂ ਹਕੀਮ ਅੱਲਾ ਯਾਰ ਖਾਂ ਜੋਗੀ ਜੀ ਉਹਨਾਂ ਵੱਲੋਂ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਤਾਰੀਫ ਦੇ ਵਿੱਚ ਅਤੇ ਸਾਕਾ ਸਰਹੰਦ, ਸਾਕਾ ਚਮਕੌਰ ਦੇ ਸੰਬੰਧ ਵਿੱਚ ਜੋ ਦੋ ਕਿਤਾਬਾਂ ਸ਼ੇਅਰਾਂ ਦੇ ਰੂਪ ਵਿੱਚ ਸੰਗਤ ਨੂੰ ਭੇਟ ਕੀਤੀਆਂ ਨੇ, ਜਿਨ੍ਹਾਂ ਦੇ ਨਾਮ ਸ਼ਹੀਦਾਨ ਵਫਾ ਔਰ ਗੰਜ ਸ਼ਹੀਦਾਂ ਹੈ। ਸੋ ਦਾਸ ਨੇ ਸ਼ਹੀਦਾਨ ਵਫਾ, ਜਿਸ ਦੇ ਵਿੱਚ ਕਲਗੀਧਰ ਸੱਚੇ ਪਾਤਸ਼ਾਹ ਸਤਿਗੁਰੂ ਜੀ ਦੇ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ ਜੀ ਅਤੇ ਬਾਬਾ ਫਤਿਹ ਸਿੰਘ ਜੀ, ਦਾਦੀ ਮਾਂ ਮਾਤਾ ਗੁਜਰ ਕੌਰ ਜੀ, ਉਹਨਾਂ ਦਾ ਪ੍ਰਸੰਗ ਹੈ। ਸੋ ਉਸ ਕਿਤਾਬ ਦੇ ਸ਼ੇਅਰਾਂ ਦੀ ਜਿਹੜੀ ਵਿਚਾਰ ਹੈ ਉਹ ਆਰੰਭ ਕੀਤੀ ਹੈ, ਜਿਸ ਦੇ ਤੀਹ ਸ਼ੇਅਰਾਂ ਦੀ ਵਿਚਾਰ ਆਪ ਸੰਗਤਾਂ ਪਿਛਲੇ ਦਿਨੀ ਸਰਵਣ ਕਰ ਚੁੱਕੇ ਹੋ। ਸੋ ਅੱਜ ਇਕੱਤੀਵੇਂ ਸ਼ੇਅਰ ਤੋਂ ਲੈ ਕੇ ਚਾਲੀਵੇਂ ਸ਼ੇਅਰ ਤੱਕ ਦਾਸ ਆਪ ਜੀ ਦੇ ਨਾਲ ਜੋ ਹਕੀਮ ਅੱਲਾ ਯਾਰ ਖਾਂ ਜੋਗੀ ਜੀ ਵੱਲੋਂ ਲਿਖੀ ਹੋਈ ਜਿਹੜੀ ਕਿਤਾਬ ਹੈ ਉਹਦੇ ਸ਼ੇਅਰ ਸਾਂਝੇ ਕਰੇਗਾ ਜੀ। ਆਓ ਸਰਵਣ ਕਰੀਏ। ਤੀਹਵੇਂ ਸ਼ੇਅਰ ਦੇ ਵਿੱਚ ਹਕੀਮ ਅੱਲਾ ਯਾਰ ਖਾਂ ਜੋਗੀ ਜੀ ਨੇ ਲਿਖਿਆ ਸੀ ਕਿ ਸਰਸਾ ਨਦੀ ਦੇ ਕੰਢੇ ਤੇ ਜਦੋਂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੀਵਾਨ ਦੀ ਸਮਾਪਤੀ ਤੋਂ ਵਿਹਲੇ ਹੁੰਦੇ ਨੇ, ਸਮਾਪਤੀ ਤੋਂ ਉਪਰੰਤ ਸਤਿਗੁਰੂ ਜੀ ਸਾਹਿਬਜ਼ਾਦਿਆਂ ਨੂੰ, ਸਿੱਖਾਂ ਨੂੰ ਪੁੱਛਦੇ ਨੇ ਕਿ ਇਹ ਸ਼ੋਰ ਸ਼ਰਾਬਾ ਕਿਸ ਗੱਲ ਦਾ ਹੈ? ਗੁਰੂ ਕੇ ਸਾਹਿਬਜ਼ਾਦੇ, ਗੁਰੂ ਕੇ ਸਿੰਘ ਦੱਸਦੇ ਨੇ ਕਿ ਦੁਸ਼ਮਣ ਦਲ ਦੀ ਫੌਜ ਨੇ ਹਮਲਾ ਕਰ ਦਿੱਤਾ ਹੈ। ਕਲਗੀਧਰ ਸੱਚੇ ਪਾਤਸ਼ਾਹ ਜੀ ਨੇ ਜੰਗ ਦੀ ਤਿਆਰੀ ਆਰੰਭੀ, ਸਰੀਰ ਤੇ ਸ਼ਸਤਰ ਸਜਾਏ, ਦਸਤਾਰ ਸਜਾਈ, ਕਲਗੀ ਉੱਪਰ ਲਗਾਉਂਦੇ ਨੇ, ਹੱਥ ਦੇ ਵਿੱਚ ਸਫਾ ਜੰਗ ਹਥਿਆਰ ਤੀਰਾਂ ਦੇ ਨਾਲ ਭੱਥਾ ਭਰਦੇ ਨੇ, ਕਿਰਪਾਨ ਤੇ ਢਾਲ ਲੈ ਕੇ ਸਤਿਗੁਰੂ ਮੈਦਾਨੇ ਜੰਗ ਵਿੱਚ ਜਾਂਦੇ ਨੇ। ਘੋੜੇ ਤੇ ਸਵਾਰ ਕਲਗੀਧਰ ਸੱਚੇ ਪਾਤਸ਼ਾਹ ਮੈਦਾਨ ਦੇ ਜੰਗ ਵਿੱਚ ਜਦੋਂ ਉਤਰਦੇ ਨੇ ਤੇ ਅੱਲਾ ਯਾਰ ਖਾਂ ਜੋਗੀ ਕਹਿੰਦੇ ਨੇ, ਵੋ ਦੇਖੋ ਰਣ ਮੇ ਤੇਗ ਬਹਾਦਰ ਕਾ ਲਾਲ ਹੈ, ਵੋ ਦੇਖੋ ਬਨ ਮੇ ਸਰਵਰੇ ਫੌਜੇ ਅਕਾਲ ਹੈ, ਤਲਵਾਰ ਦਸਤੇ ਰਾਸਤ ਮੇ ਹੈ, ਚੱਪ ਮੇ ਢਾਲ ਹੈ, ਸੂਰਜ ਕੇ ਸਰ ਪੇ ਬਦਰ ਪੀ ਹੈ ਔਰ ਹਲਾਲ ਹੈ, ਸ਼ਮਸ਼ੀਰ ਜਬ ਹਿਲਾਈ ਤੋ ਬਿਜਲੀ ਚਮਕ ਗਈ, ਦਹਿਸ਼ਤ ਸਾਰੀ ਫੌਜ ਅੱਦੂ ਕੀ ਦਬਕ ਗਈ। ਕਿ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਲਾਲ ਨੇ ਮੈਦਾਨੇ ਜੰਗ ਦੇ ਵਿੱਚ ਜਦੋਂ ਤਲਵਾਰ ਦੇ ਜੌਹਰ ਵਿਖਾਏ, ਦੁਸ਼ਮਣ ਦਲ ਦੀ ਫੌਜ ਜਿਹੜੀ ਹੈ ਉਹ ਘਬਰਾ ਗਈ ਹੈ। ਉਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਸਰਸਾ ਨਦੀ ਦੇ ਕੰਢੇ ਤੇ ਜੋ ਮੈਦਾਨੇ ਜੰਗ ਦੇ ਵਿੱਚ ਜੂਝਦੇ ਨੇ, ਉਹਦਾ ਜ਼ਿਕਰ ਅਗਲੇ ਕੁਝ ਸ਼ੇਰਾਂ ਦੇ ਵਿੱਚ ਹਕੀਮ ਸਾਹਿਬ ਨੇ ਕੀਤਾ ਹੈ। ਆਓ ਸਰਵਣ ਕਰੀਏ।
ਇਕੱਤੀਵੇਂ ਸ਼ੇਰ ਦੀ ਆਰੰਭਤਾ ਤੇ ਲਿਖਦੇ ਨੇ, ਸਤਿਗੁਰ ਕੋ ਦੇਖ ਪੜ ਗਈ ਦੁਸ਼ਮਣ ਮੇ ਖਲਬਲੀ, ਨਾਜ਼ਮ ਕੋ ਇਜ਼ਤਬਾਰ ਥਾ ਰਾਜੋਂ ਕੀ ਬੇਕਲੀ, ਕਹਤੇ ਥੇ ਇਨਕੀ ਜਬ ਕਭੀ ਤਲਵਾਰ ਹੈ ਚਲੀ, ਸਰ ਲੈ ਕੇ ਫਿਰ ਹਜ਼ਾਰੋਂ ਕੇ ਹੀ ਹੈ ਬਲਾ ਟਲੀ, ਜਾਨੋਂ ਕੀ ਖੈਰ ਚਾਹਤੇ ਹੋ ਮਿਲ ਕੇ ਘੇਰ ਲੋ, ਕਿਸਮਤ ਚਲੀ ਹੈ ਹਾਥ ਸੇ ਫਿਰ ਉਸਕੋ ਫੇਰ ਲੋ। ਕਹਿੰਦੇ ਜਦੋਂ ਦੁਸ਼ਮਣਾਂ ਨੇ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਚੱਲਦੀ ਹੋਈ ਤਲਵਾਰ ਨੂੰ ਵੇਖਿਆ ਤੇ ਇੱਕਦਮ ਸਾਰੀ ਦੁਸ਼ਮਣ ਫੌਜ ਦੇ ਵਿੱਚ ਖਲਬਲੀ ਮਚ ਗਈ ਹੈ। ਕਹਿੰਦੇ ਨੇ ਸਤਿਗੁਰ ਕੋ ਦੇਖ ਪੜ ਗਈ ਦੁਸ਼ਮਣ ਮੇ ਖਲਬਲੀ, ਸਤਿਗੁਰੂ ਜੀ ਨੂੰ ਮੈਦਾਨੇ ਜੰਗ ਦੇ ਵਿੱਚ ਵੇਖ ਕੇ ਸਾਰੇ ਪਾਸੇ ਹਫੜਾ ਤਫੜੀ ਮਚ ਗਈ ਹੈ। ਨਾਜ਼ਮ ਕੋ ਇਜ਼ਤਬਾਰ ਥਾ ਰਾਜੋਂ ਕੀ ਬੇਕਲੀ, ਕਹਿੰਦੇ ਨੇ ਜਿਹੜੇ ਨਾਜ਼ਮ ਨੇ, ਜਿਹੜੇ ਉੱਥੇ ਰਾਜੇ ਤੇ ਵਜ਼ੀਰ ਨੇ, ਜਿਹੜੇ ਉੱਥੇ ਸਿਪਾਹੀ ਨੇ, ਉਹਨਾਂ ਦੇ ਮਨ ਵਿੱਚ ਬੜੀ ਬੇਚੈਨੀ ਹੋ ਗਈ ਹੈ, ਉਹ ਬੜੇ ਪਰੇਸ਼ਾਨ ਹੋ ਗਏ ਨੇ। ਕਹਤੇ ਥੇ ਇਨਕੀ ਜਬ ਕਭੀ ਤਲਵਾਰ ਹੈ ਚਲੀ, ਕਿਉਂਕਿ ਸਰਸਾ ਨਦੀ ਤੇ ਜਿਹੜਾ ਜੰਗ ਹੋ ਰਿਹਾ ਉਸ ਤੋਂ ਪਹਿਲਾਂ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਬਹੁਤ ਸਾਰੇ ਜੰਗ ਲੜ ਚੁੱਕੇ ਨੇ ਤੇ ਜਿਹੜੇ ਸਿਪਾਹੀ ਆਏ ਨੇ ਜਾਂ ਕੁਝ ਜਰਨੈਲ ਆਏ ਨੇ, ਇਹਨਾਂ ਜ਼ਰੂਰ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਵੱਲੋਂ ਕੀਤੀਆਂ ਪਿਛਲੀਆਂ ਜੰਗਾਂ ਵੇਖੀਆਂ ਹੋਣਗੀਆਂ ਤੇ ਇੱਕ ਦੂਜੇ ਨੂੰ ਦੱਸਦੇ ਨੇ, ਕਹਿੰਦੇ ਨੇ ਕਿ ਜਦੋਂ ਵੀ ਕਦੇ ਗੁਰੂ ਗੋਬਿੰਦ ਸਿੰਘ ਦੀ ਤਲਵਾਰ ਮੈਦਾਨੇ ਜੰਗ ਵਿੱਚ ਚੱਲੀ ਹੈ, ਸਰ ਲੈ ਕੇ ਫਿਰ ਹਜ਼ਾਰੋਂ ਕੇ ਹੀ ਹੈ ਬਲਾ ਟਲੀ। ਕਹਿੰਦੇ ਇਹ ਤਲਵਾਰ ਨਹੀਂ, ਇੱਕ ਬਲਾ ਹੈ ਜਿਹੜੀ ਹਜ਼ਾਰਾਂ ਦੁਸ਼ਮਣਾਂ ਦੇ ਸਿਰ ਲੈ ਕੇ ਟਲਦੀ ਹੈ। ਇਸ ਕਰਕੇ ਜਾਨੋਂ ਕੀ ਖੈਰ ਚਾਹਤੇ ਹੋ ਮਿਲ ਕੇ ਘੇਰ ਲੋ। ਉਹ ਦੁਸ਼ਮਣ ਦਲ ਦੇ ਸਿਪਾਹੀ, ਉਹ ਫੌਜੀ ਇੱਕ ਦੂਜੇ ਨੂੰ ਕਹਿ ਰਹੇ ਸੀ ਕਿ ਜੇ ਆਪਣੀ ਜਾਨ ਬਚਾਉਣੀ ਚਾਹੁੰਦੇ ਹੋ, ਜੇ ਗੁਰੂ ਗੋਬਿੰਦ ਸਿੰਘ ਦੇ ਕੋਲੋਂ ਆਪਣੀ ਖੈਰੀਅਤ ਚਾਹੁੰਦੇ ਹੋ ਤੇ ਆਓ ਸਾਰੇ ਜਾਣੇ ਮਿਲ ਕੇ ਗੁਰੂ ਗੋਬਿੰਦ ਸਿੰਘ ਨੂੰ ਘੇਰਾ ਪਾਈਏ। ਕਿਸਮਤ ਚਲੀ ਹੈ ਹਾਥ ਸੇ ਫਿਰ ਉਸਕੋ ਫੇਰ ਲੋ। ਕਹਿ ਰਹੇ ਸੀ ਆਪਣੀ ਕਿਸਮਤ ਆਪਣੇ ਹੱਥੋਂ ਨਿਕਲ ਚੱਲੀ ਜੇ, ਆਓ ਸਾਰੇ ਰਲ ਕੇ ਇਕੱਠੇ ਹੋ ਕੇ ਪੁੱਠਾ ਗੇੜਾ ਦਈਏ ਤੇ ਗੁਰੂ ਗੋਬਿੰਦ ਸਿੰਘ ਨੂੰ ਘੇਰਾ ਪਾ ਕੇ ਤੇ ਉਹਨੂੰ ਖਤਮ ਕਰੀਏ, ਆਪਣੀ ਜਾਨ ਉਹਦੇ ਕੋਲੋਂ ਬਚਾਉਣ ਦਾ ਯਤਨ ਕਰੀਏ। ਇਸ ਤਰ੍ਹਾਂ ਉਹਨਾਂ ਨੇ ਸਲਾਹ ਕੀਤੀ। ਕਹਿੰਦੇ ਨੇ ਉਹਨਾਂ ਨੇ ਜਦੋਂ ਉਹਨਾਂ ਦੇ ਜਰਨੈਲਾਂ ਨੇ ਇਸ ਤਰ੍ਹਾਂ ਉਹਨਾਂ ਨੂੰ ਤਕਰੀਰ ਕੀਤੀ, ਆਵਾਜ਼ ਦਿੱਤੀ ਕਿ ਰਲ ਕੇ ਗੁਰੂ ਗੋਬਿੰਦ ਸਿੰਘ ਨੂੰ ਘੇਰੀਏ, ਤੇ ਬੱਤੀਵੇਂ ਸ਼ੇਰ ਦੇ ਵਿੱਚ ਹਕੀਮ ਸਾਹਿਬ ਕਹਿੰਦੇ ਨੇ, ਸੁਣ ਕਰ ਇਹ ਬਾਤ ਟੂਟ ਪੜੇ ਮਿਲ ਕੇ ਅਹਿਲ ਕੀ, ਹਮਲਾ ਕੀਆ ਵੋ ਸਖਤ ਕੇ ਥਰਰਾ ਗਈ ਜ਼ਮੀਂ, ਹੋ ਜਾਤਾ ਜ਼ੋਰ ਇਸ ਘੜੀ ਰੁਸਤਮ ਵੀ ਬਲ ਯਕੀਂ, ਨਰਗਾ ਮੇਂ ਆਕੇ ਸਤਿਗੁਰੂ ਘਬਰਾਏ ਤੱਕ ਨਹੀਂ, ਇੱਕ ਢਾਲ ਪੇ ਹਜ਼ਾਰੋਂ ਕੇ ਰੋਕੇ ਹਜ਼ਾਰ ਵਾਰ, ਤਲਵਾਰ ਜਬ ਉਠਾਈ ਤੋ ਭਾਗੇ ਕਤਾਰ ਵਾਰ। ਹਕੀਮ ਅੱਲਾ ਯਾਰ ਖਾਂ ਜੋਗੀ ਕਹਿੰਦੇ ਨੇ ਜਦੋਂ ਦੁਸ਼ਮਣ ਦਲ ਦੇ ਕਿਸੇ ਅਹਿਲਕਾਰ ਨੇ, ਕਿਸੇ ਜਰਨੈਲ ਨੇ ਉੱਚੀ ਆਵਾਜ਼ ਦੇ ਵਿੱਚ ਆਪਣੇ ਸਿਪਾਹੀਆਂ ਨੂੰ ਇਸ ਤਰ੍ਹਾਂ ਹੱਲਾਸ਼ੇਰੀ ਦਿੱਤੀ ਕਿ ਜੇ ਆਪਣੀਆਂ ਜਾਨਾਂ ਦੀ ਖੈਰੀਅਤ ਚਾਹੁੰਦੇ ਹੋ ਤੇ ਇਕੱਠੇ ਹੋ ਕੇ ਗੁਰੂ ਗੋਬਿੰਦ ਸਿੰਘ ਨੂੰ ਘੇਰਾ ਪਾਓ। ਕਹਿੰਦੇ ਸੁਣ ਕਰ ਇਹ ਬਾਤ ਟੂਟ ਪੜੇ ਮਿਲ ਕੇ ਅਹਿਲ ਕੀ। ਕਹਿੰਦੇ ਦੁਸ਼ਮਣ ਦੀ ਗੱਲ ਸੁਣ ਕੇ, ਜਰਨੈਲ ਦੀ ਗੱਲ ਸੁਣ ਕੇ ਜਿੰਨੇ ਦੁਸ਼ਮਣ ਦਲ ਦੇ ਸਿਪਾਹੀ ਸੀ ਇਕੱਠੇ ਹੋ ਕੇ ਗੁਰੂ ਗੋਬਿੰਦ ਸਿੰਘ ਜੀ ਤੇ ਟੁੱਟ ਕੇ ਪੈ ਗਏ ਨੇ। ਕਹਿੰਦੇ ਹਮਲਾ ਕੀਆ ਉਹ ਸਖਤ ਕੇ ਥਰਰਾ ਗਈ ਜ਼ਮੀਂ। ਕਹਿੰਦੇ ਇੰਨਾ ਸਖਤ ਇਹਨਾਂ ਨੇ ਹਮਲਾ ਕੀਤਾ ਗੁਰੂ ਗੋਬਿੰਦ ਸਿੰਘ ਜੀ ਤੇ ਕਿ ਇੱਕ ਵਾਰ ਧਰਤੀ ਵੀ ਕੰਬਣ ਲਾ ਦਿੱਤੀ। ਹੋ ਜਾਤਾ ਜ਼ੋਰ ਇਸ ਘੜੀ ਰੁਸਤਮ ਵੀ ਬਿਲ ਯਕੀਨ। ਕਹਿੰਦੇ ਇਸ ਵੇਲੇ ਜੇਕਰ ਰੁਸਤਮ ਵੀ ਉਸ ਮੌਕੇ ਤੇ ਹੁੰਦਾ, ਰੁਸਤਮ ਇੱਕ ਈਰਾਨ ਦਾ ਬੜਾ ਨਾਮੀ ਪਹਿਲਵਾਨ ਹੈ, ਬੜਾ ਬਹਾਦਰ ਤੇ ਬੜਾ ਸੂਰਮਾ ਮੰਨਿਆ ਗਿਆ ਹੈ। ਕਹਿੰਦੇ ਜੇ ਉਹ ਵੀ ਇਸ ਮੈਦਾਨੇ ਜੰਗ ਵਿੱਚ ਕੀਤੇ ਹੋਏ ਹਮਲੇ ਨੂੰ ਵੇਖਦਾ ਤੇ ਇੱਕ ਵਾਰ ਉਹਨੇ ਵੀ ਹੈਰਾਨ ਹੋ ਜਾਣਾ ਸੀ। ਪਰ ਨਰਗਾਹ ਮੇ ਆ ਕੇ ਸਤਿਗੁਰੂ ਘਬਰਾਏ ਤੱਕ ਨਹੀਂ। ਨਰਗਾ ਕਹਿੰਦੇ ਨੇ ਮੁਸੀਬਤ ਨੂੰ। ਕਹਿੰਦੇ ਐਡਾ ਵੱਡਾ ਭਿਆਨਕ ਹਮਲਾ ਸੀ ਗੁਰੂ ਗੋਬਿੰਦ ਸਿੰਘ ਜੀ ਤੇ, ਪਰ ਗੁਰੂ ਗੋਬਿੰਦ ਸਿੰਘ ਇਸ ਦੁਸ਼ਮਣ ਵੱਲੋਂ ਕੀਤੇ ਹੋਏ ਹਮਲੇ ਦੇ ਵਿੱਚ ਵੀ, ਇੰਨੀ ਮੁਸੀਬਤ ਦੇ ਵਿੱਚ ਵੀ ਮਜਾਲ ਹੈ ਕਿ ਸਤਿਗੁਰੂ ਘਬਰਾਏ ਹੋਣ। ਕਹਿੰਦੇ ਬਿਲਕੁਲ ਸਤਿਗੁਰੂ ਘਬਰਾਏ ਨਹੀਂ। ਇੱਕ ਢਾਲ ਪੇ ਹਜ਼ਾਰੋਂ ਕੇ ਰੋਕੇ ਹਜ਼ਾਰ ਵਾਰ। ਖੱਬੇ ਹੱਥ ਵਿੱਚ ਪਕੜੀ ਹੋਈ ਢਾਲ ਦੇ ਉੱਪਰ ਗੁਰੂ ਗੋਬਿੰਦ ਸਿੰਘ ਜੀ ਨੇ ਦੁਸ਼ਮਣ ਦਲਾਂ ਵੱਲੋਂ ਕੀਤੇ ਹਜ਼ਾਰਾਂ ਵਾਰਾਂ ਨੂੰ ਰੋਕਿਆ। ਤਲਵਾਰ ਜਬ ਉਠਾਈ ਤੋ ਭਾਗੇ ਕਤਾਰ ਵਾਰ। ਫਿਰ ਜਦੋਂ ਗੁਰੂ ਗੋਬਿੰਦ ਸਿੰਘ ਨੇ ਆਪਣੀ ਤਲਵਾਰ ਚੁੱਕ ਕੇ ਹਮਲਾ ਕੀਤਾ, ਕਹਿੰਦੇ ਦੁਸ਼ਮਣ ਕਤਾਰਾਂ ਬੰਨ੍ਹ ਕੇ ਮੈਦਾਨ ਵਿੱਚੋਂ ਭੱਜ ਰਹੇ ਸੀ। ਅੱਗੇ ਤੇਤੀਵੇਂ ਸ਼ੇਰ ਵਿੱਚ ਹਕੀਮ ਸਾਹਿਬ ਕਹਿੰਦੇ ਨੇ, ਕਹਿਣੇ ਲੱਗੇ ਗੁਰੂ ਤੋਂ ਜ਼ਾਇਲੇ ਬਲਾ ਕੇ ਹੈ, ਸਭ ਦਾਓ ਘਾਤ ਯਾਦ ਇਨ੍ਹੇਂ ਫਨੇ ਵਗਾ ਕੇ ਹੈ। ਗੱਦੀ ਪੇ ਸੁਲਹ ਕੁਲ ਹੈ ਤੋ ਰਣ ਮੇਂ ਲੜਾਕੇ ਹੈਂ, ਬੜ੍ਹ ਚੜ੍ਹ ਕੇ ਬਾਦਸ਼ਾਹੋਂ ਸੇ ਬੰਦੇ ਖੁਦਾ ਕੇ ਹੈਂ। ਹਮ ਤੋ ਸਮਝ ਰਹੇ ਥੇ ਪਕੜ ਲੇਂਗੇ ਆਨ ਮੇਂ, ਸਾਬਤ ਹੁਏ ਜੇ ਸ਼ੇਰ ਮਗਰ ਇਮਤਿਹਾਨ ਮੇਂ। ਹੁਣ ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੀ ਤਲਵਾਰ ਚਲਾਈ, ਸਤਿਗੁਰਾਂ ਦੇ ਜੌਹਰ ਵੇਖ ਕੇ ਦੁਸ਼ਮਣ ਦਲ ਕੀ ਕਹਿੰਦੇ ਨੇ? ਕਹਿਣੇ ਲੱਗੇ ਸਤਿਗੁਰੂ ਤੋਂ ਜ਼ਾਇਲੇ ਬਲਾ ਕੇ ਹੈ। ਕਹਿ ਰਹੇ ਸੀ, ਜ਼ਾਇਲੇ ਦਾ ਅਰਥ ਹੈ ਬਹਾਦਰ। ਕਿ ਦੁਸ਼ਮਣ ਦਲ ਦੇ ਸੈਨਿਕ ਇੱਕ ਦੂਜੇ ਨੂੰ ਕਹਿ ਰਹੇ ਸੀ ਕਿ ਗੁਰੂ ਗੋਬਿੰਦ ਸਿੰਘ ਦੇ ਜੌਹਰ, ਇਹ ਤੇ ਆਖਰਾਂ ਦੇ ਯੋਧੇ ਨੇ, ਭਾਵ ਬੜੇ ਮਹਾਨ ਯੋਧੇ ਨੇ, ਬਹਾਦਰ ਯੋਧੇ ਨੇ। ਸਭ ਦਾਓ ਘਾਤ ਯਾਦ ਇਨ੍ਹੇਂ ਫਨੇ ਵਗਾ ਕੇ ਹੈ। ਫਨੇ ਵਗਾ ਦਾ ਅਰਥ ਹੁੰਦਾ ਮੈਦਾਨੇ ਜੰਗ ਦੇ। ਕਹਿੰਦੇ ਸੀ ਇਹਨਾਂ ਨੂੰ, ਭਾਵ ਗੁਰੂ ਗੋਬਿੰਦ ਸਿੰਘ ਨੂੰ ਤੇ ਮੈਦਾਨੇ ਜੰਗ ਦੇ ਵਿੱਚ ਸਾਰੇ ਦਾਅ ਪੇਚ ਆਉਂਦੇ ਨੇ, ਇਹਨਾਂ ਤੇ ਅਸੀਂ ਕਿਵੇਂ ਜਿੱਤ ਪ੍ਰਾਪਤ ਕਰਾਂਗੇ। ਗੱਦੀ ਪੇ ਸੁਲਹ ਕੁਲ ਹੈ ਤੋ ਰਣ ਮੇ ਲੜਾਕੇ ਹੈ। ਕਹਿ ਰਹੇ ਸੀ ਇਹ ਗੁਰੂ ਨਾਨਕ ਦੀ ਗੱਦੀ ਦੇ ਵਾਰਸ ਨੇ, ਜਦੋਂ ਇਹ ਦੀਵਾਨ ਦੇ ਵਿੱਚ ਗੁਰੂ ਨਾਨਕ ਦੀ ਗੱਦੀ ਤੇ ਬਿਰਾਜਮਾਨ ਹੁੰਦੇ ਨੇ, ਇਹਨਾਂ ਵਰਗਾ ਸੁਲ੍ਹਾ ਕੁਲ ਕੋਈ ਨਹੀਂ, ਸੁਲ੍ਹਾ ਸਫਾਈ ਪਿਆਰ ਵਾਲਾ ਕੋਈ ਨਹੀਂ, ਤੇ ਜੇ ਮੈਦਾਨੇ ਜੰਗ ਵਿੱਚ ਆਉਂਦੇ ਨੇ ਤੇ ਇਹਨਾਂ ਵਰਗਾ ਲੜਾਕਾ ਯੋਧਾ ਕੋਈ ਨਹੀਂ।
बढ़ चढ़ के ਬਾਦਸ਼ਾਹੋਂ ਸੇ ਬੰਦੇ ਖੁਦਾ ਕੇ ਹੈ। ਕਹਿ ਰਹੇ ਸੀ ਇਹ ਬਾਦਸ਼ਾਹਾਂ ਤੋਂ ਵੀ ਵੱਧ ਚੜ੍ਹ ਕੇ ਨੇ, ਕੋਈ ਇਹਨਾਂ ਦੀ ਬਾਦਸ਼ਾਹ ਬਰਾਬਰੀ ਕਰਨ ਵਾਲਾ ਨਹੀਂ, ਤੇ ਅਸਲ ਵਿੱਚ ਇਹ ਬੰਦੇ ਖੁਦਾ ਕੇ, ਇਹ ਅਕਾਲ ਪੁਰਖ ਦੇ ਪਿਆਰੇ ਨੇ। ਹਮ ਤੋ ਸਮਝ ਰਹੇ ਥੇ ਪਕੜ ਲੇਂਗੇ ਆਣ ਮੇ। ਹੁਣ ਦੁਸ਼ਮਣ ਦਲ ਦੇ ਜਰਨੈਲ ਕਹਿ ਰਹੇ ਸੀ ਕਿ ਅਸੀਂ ਤੇ ਇਹ ਸੋਚਿਆ ਸੀ ਕਿ ਘੜੀ ਪਲ ਦੇ ਵਿੱਚ ਗੁਰੂ ਗੋਬਿੰਦ ਸਿੰਘ ਨੂੰ ਸਾਥੀਆਂ ਸਮੇਤ ਅਸੀਂ ਫੜ ਲੈਣਾ ਹੈ। ਸਾਬਤ ਹੁਏ ਜੇ ਸ਼ੇਰ ਮਗਰ ਇਮਤਿਹਾਨ ਮੇ ਹੈ। ਪਰ ਅਸਲ ਵਿੱਚ ਮੈਦਾਨੇ ਜੰਗ ਦੇ ਵਿੱਚ ਜਿਹੜਾ ਇਮਤਿਹਾਨ ਹੋ ਰਿਹਾ ਹੈ, ਉਹਦੇ ਵਿੱਚ ਗੁਰੂ ਗੋਬਿੰਦ ਸਿੰਘ ਪੂਰੇ ਸ਼ੇਰ ਸਿੱਧ ਹੋਏ ਨੇ, ਬੜੇ ਬਹਾਦਰ ਸਿੱਧ ਹੋਏ ਨੇ। ਹਕੀਮ ਅੱਲਾ ਯਾਰ ਖਾਂ ਜੋਗੀ ਜੀ ਚੌਂਤੀਵੇਂ ਸ਼ੇਰ ਦੇ ਵਿੱਚ ਕਹਿੰਦੇ ਨੇ, ਸਤਿਗੁਰ ਨੇ ਰਾਜਪੂਤੋਂ ਕੇ ਛੱਕੇ ਛੁਡਾ ਦਿਏ। ਗੁਰੂ ਗੋਬਿੰਦ ਸਿੰਘ ਜੀ ਨੇ ਹਮਲਾਵਰ ਹੋ ਕੇ ਆਏ ਪਹਾੜੀ ਰਾਜੇ ਜਿਹੜੇ ਰਾਜਪੂਤ ਸੀ, ਉਹਨਾਂ ਦੇ ਛੱਕੇ ਛੁਡਾ ਦਿੱਤੇ ਨੇ। ਮੁਗਲੋਂ ਕੇ ਮੁਗਲੋਂ ਨੇ ਵਲਵਲੇ ਵੀ ਜੋ ਥੇ ਸਭ ਮਿਟਾ ਦਿਏ। ਜਿਹੜੇ ਮੁਗਲ ਸੈਨਿਕਾਂ ਦੇ, ਮੁਗਲ ਜਰਨੈਲਾਂ ਦੇ ਮਨ ਦੇ ਵਲਵਲੇ ਸੀ ਕਿ ਅਸੀਂ ਗੁਰੂ ਗੋਬਿੰਦ ਸਿੰਘ ਨੂੰ ਥੋੜ੍ਹੇ ਸਮੇਂ ਵਿੱਚ ਫੜ ਕੇ ਕੈਦ ਕਰ ਲੈਣਾ ਹੈ, ਅਨੰਦਪੁਰ ਸਾਹਿਬ ਦਾ ਕਿਲ੍ਹਾ ਖਾਲੀ ਕਰਵਾ ਦੇਣਾ ਹੈ, ਬੜਾ ਕੁਝ ਉਹ ਸੋਚ ਕੇ ਆਏ ਸੀ, ਪਰ ਕਹਿੰਦੇ ਉਹਨਾਂ ਦੇ ਮਨ ਦੇ ਵਲਵਲੇ ਵੀ ਕੱਢ ਦਿੱਤੇ ਗੁਰੂ ਗੋਬਿੰਦ ਸਿੰਘ ਨੇ ਕਿ ਗੁਰੂ ਗੋਬਿੰਦ ਸਿੰਘ ਨੂੰ ਫੜਨਾ ਤੇ ਦੂਰ ਦੀ ਗੱਲ, ਤੁਸੀਂ ਵਾ ਵੱਲ ਨਹੀਂ ਵੇਖ ਸਕਦੇ। ਦੁਸ਼ਮਣ ਕੋ ਆਪਣੀ ਤੇਗ ਕੇ ਜ਼ੌਹਰ ਦਿਖਾ ਦਿਏ। ਗੁਰੂ ਗੋਬਿੰਦ ਸਿੰਘ ਜੀ ਨੇ ਦੁਸ਼ਮਣਾਂ ਨੂੰ ਆਪਣੀ ਤਲਵਾਰਬਾਜ਼ੀ ਦੇ ਚੰਗੇ ਕਰਤੱਵ ਵਿਖਾਏ ਨੇ। ਕੁਸ਼ਤੋਂ ਕੀ ਏਕ ਆਣ ਮੇ ਪੁਸ਼ਤੇ ਲਗਾ ਦਿਏ। ਕਹਿੰਦੇ ਨੇ ਵੇਂਹਦੇ ਵੇਂਹਦੇ ਹੀ ਗੁਰੂ ਗੋਬਿੰਦ ਸਿੰਘ ਨੇ ਉੱਥੇ ਸਰਸਾ ਨਦੀ ਦੇ ਕੰਢੇ ਤੇ ਮੁਰਦਿਆਂ ਦੇ ਢੇਰ ਲਾ ਦਿੱਤੇ, ਲਾਸ਼ਾਂ ਹੀ ਲਾਸ਼ਾਂ ਨਜ਼ਰ ਆ ਰਹੀਆਂ ਸੀ। ਰਾਜੋਂ ਰਾਜੇ ਜੋ ਚੜ੍ਹ ਕੇ ਆਏ ਥੇ ਬਾਹਰ ਪਹਾੜ ਸੇ। ਕਹਿੰਦੇ ਜਿਹੜੇ ਪਹਾੜੀ ਰਾਜੇ ਬਾਹਰੀ ਰਿਆਸਤਾਂ ਤੋਂ ਚੜ੍ਹ ਕੇ ਗੁਰੂ ਗੋਬਿੰਦ ਸਿੰਘ ਜੀ ਤੇ ਹਮਲਾ ਕਰਨ ਆਏ ਸੀ, ਪਛਤਾ ਰਹੇ ਥੇ ਜੀ ਮੇ ਗੁਰੂ ਕੀ ਲਤਾੜ ਸੇ। ਗੁਰੂ ਗੋਬਿੰਦ ਸਿੰਘ ਜੀ ਨੇ ਐਸੀ ਟੱਕਰ ਦਿੱਤੀ ਉਹਨਾਂ ਨੂੰ ਕਿ ਹੁਣ ਪਛਤਾਵਾ ਕਰ ਰਹੇ ਸੀ ਕਿ ਕਾਹਨੂੰ ਐਵੇਂ ਰਾਜ ਭਾਗ ਦੇ ਸੁੱਖ ਛੱਡ ਕੇ ਇੱਥੇ ਆਉਣਾ ਸੀ। ਅੱਗੇ ਹਕੀਮ ਅੱਲਾ ਯਾਰ ਖਾਂ ਜੋਗੀ ਜੀ ਕਹਿੰਦੇ, ਦੇਖਾ ਜੂੰ ਹੀ ਹਜੂਰ ਨੇ ਦੁਸ਼ਮਣ ਸਿਮਟ ਗਏ, ਬੜਨੇ ਕੀ ਜਗ੍ਹਾ ਖੌਫ ਸੇ ਨਾ ਮਰਦ ਹਟ ਗਏ। ਘੋੜੇ ਕੋ ਏੜ ਦੇ ਕੇ ਗੁਰੂ ਰਣ ਮੇ ਡਟ ਗਏ, ਫਰਮਾਏ ਬੁਜ਼ਦਿਲੋ ਸੇ ਕਿ ਤੁਮ ਕਿਉਂ ਪਲਟ ਗਏ। ਅਬ ਆਓ ਰਣ ਮੇ ਜੰਗ ਕੇ ਅਰਮਾਨ ਨਿਕਾਲ ਲੋ, ਤੁਮ ਕਰ ਚੁੱਕੇ ਹੋ ਵਾਰ ਹਮਾਰਾ ਸੰਭਾਲ ਲੋ। ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ। ਹਕੀਮ ਅੱਲਾ ਯਾਰ ਖਾਂ ਜੋਗੀ ਕਹਿੰਦੇ ਜਦੋਂ ਉਹਨਾਂ ਨੇ ਮੈਦਾਨੇ ਜੰਗ ਵਿੱਚ ਨਜ਼ਰ ਭਰ ਕੇ ਵੇਖਿਆ, ਦੇਖਾ ਜੂੰ ਹੀ ਹਜੂਰ ਨੇ ਦੁਸ਼ਮਣ ਸਿਮਟ ਗਏ। ਕਹਿੰਦੇ ਦੁਸ਼ਮਣ ਦਲ ਤੇ ਐਨ ਸੁੰਗੜ ਗਏ ਨੇ। ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਮੈਦਾਨੇ ਜੰਗ ਵੱਲ ਨਜ਼ਰ ਭਰ ਕੇ ਤੱਕਿਆ, ਕਹਿੰਦੇ ਦੁਸ਼ਮਣ ਦਲ ਸੁੰਗੜ ਗਏ, ਭਾਵ ਬਹੁਤ ਘੱਟ ਰਹਿ ਗਏ। ਬਹੁਤ ਸਾਰੇ ਦੁਸ਼ਮਣ ਸੈਨਿਕਾਂ ਨੂੰ ਗੁਰੂ ਕੇ ਖਾਲਸੇ ਨੇ, ਗੁਰੂ ਗੋਬਿੰਦ ਸਿੰਘ ਜੀ ਨੇ ਸਦਾ ਦੀ ਨੀਂਦ ਸੁਲਾ ਦਿੱਤਾ ਹੈ। ਬੜਨੇ ਕੀ ਜਗ੍ਹਾ ਖੌਫ ਸੇ ਨਾ ਮਰਦ ਹਟ ਗਏ।
ਉਹ ਨਾਮਰਦ ਅੱਲਾ ਯਾਰ ਖਾਂ ਜੋਗੀ ਜੀ ਕਹਿੰਦੇ ਨੇ, ਗੁਰੂ ਗੋਬਿੰਦ ਸਿੰਘ ਜੀ ਤੇ ਹਮਲਾ ਕਰਨ ਦੀ ਥਾਂ, ਅੱਗੇ ਵਧਣ ਦੀ ਥਾਂ ਪਿੱਛੇ ਨੂੰ ਹਟ ਰਹੇ ਨੇ। ਘੋੜੇ ਕੋ ਏੜ ਦੇ ਕੇ ਗੁਰੂ ਰਣ ਮੇ ਡਟ ਗਏ। ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਆਪਣੇ ਘੋੜੇ ਨੂੰ ਅੱਡੀ ਲਾਈ ਤੇ ਸਤਿਗੁਰੂ ਮੈਦਾਨੇ ਜੰਗ ਦੇ ਵਿੱਚ ਡਟ ਗਏ ਨੇ। ਫਰਮਾਏ ਬੁਜ਼ਦਿਲੋਂ ਸੇ ਕਿਉਂ ਸੇ ਕਿ ਤੁਮ ਕਿਉਂ ਪਲਟ ਗਏ। ਗੁਰੂ ਗੋਬਿੰਦ ਸਿੰਘ ਉਹਨਾਂ ਭੱਜੇ ਜਾਂਦੇ ਕਾਇਰਾਂ ਨੂੰ ਲਲਕਾਰਦੇ ਹੋਏ ਕਹਿੰਦੇ ਨੇ, ਉਹ ਭਾਈ, ਤੁਸੀਂ ਤੇ ਮੇਰੇ ਤੇ ਹਮਲਾ ਕਰਨ ਆਏ ਸੀ ਤੇ ਹੁਣ ਪਛਾਣ ਨੂੰ ਕਿਉਂ ਮੁੜ ਚੱਲੇ ਹੋ? ਸਤਿਗੁਰੂ ਕਹਿੰਦੇ ਨੇ, ਆਓ ਅਬ ਆਓ ਰਣ ਮੇ ਜੰਗ ਕੇ ਅਰਮਾਨ ਨਿਕਾਲ ਲੋ। ਤੁਸੀਂ ਤੇ ਮੈਦਾਨੇ ਜੰਗ ਵਿੱਚ ਲੜਨ ਦਾ ਚਾਅ ਲੈ ਕੇ ਆਏ ਸੀ। ਸਤਿਗੁਰੂ ਕਹਿੰਦੇ, ਆਓ ਹੁਣ ਆਪਣੇ ਮਨ ਦਾ ਚਾਅ ਤੇ ਪੂਰਾ ਕਰੋ। ਤੁਮ ਕਰ ਚੁੱਕੇ ਹੋ ਵਾਰ, ਹਮਾਰਾ ਸੰਭਾਲ ਲੋ। ਸਤਿਗੁਰੂ ਕਹਿੰਦੇ, ਤੁਸੀਂ ਤੇ ਆਪਣੇ ਵਾਰ ਕਰ ਲਏ ਨੇ, ਹੁਣ ਮੇਰਾ ਵਾਰ ਵੀ ਸੰਭਾਲੋ ਨਾ। ਤੁਸੀਂ ਆਪਣੇ ਵਾਰ ਕਰ ਚੁੱਕੇ ਹੋ, ਹੁਣ ਮੇਰੀ ਵਾਰੀ ਹੈ, ਹੁਣ ਮੈਂ ਵਾਰ ਕਰਾਂਗਾ ਤੇ ਤੁਸੀਂ ਸੰਭਾਲੋ। ਆਏ ਹੋ ਤੁਮ ਪਹਾੜ ਸੇ ਮੈਦਾਨ ਜੰਗ ਮੇ। ਸਤਿਗੁਰੂ ਦੁਸ਼ਮਣ ਦਲ ਦੇ ਸੈਨਿਕਾਂ ਨੂੰ ਕਹਿ ਰਹੇ ਸੀ ਕਿ ਤੁਸੀਂ ਦੂਰ ਪਹਾੜਾਂ ਤੋਂ ਮੇਰੇ ਨਾਲ ਮੈਦਾਨੇ ਜੰਗ ਦੇ ਵਿੱਚ ਲੜਨ ਵਾਸਤੇ ਆਏ ਹੋ। ਬੱਟਾ ਲਗਾ ਕੇ ਜਾਤੇ ਹੋ ਕਿਉਂ ਨਾਮੋ ਨੰਗ ਮੇ। ਤੇ ਸਤਿਗੁਰੂ ਕਹਿੰਦੇ, ਹੁਣ ਮੈਦਾਨੇ ਜੰਗ ਦੇ ਵਿੱਚੋਂ ਭੱਜ ਰਹੇ ਹੋ, ਕਿਉਂ ਆਪਣੇ ਮੱਥੇ ਤੇ ਸ਼ਰਮਿੰਦਗੀ ਦਾ ਧੱਬਾ ਲਗਵਾ ਕੇ ਜਾ ਰਹੇ ਹੋ? ਕਿਉਂ ਸ਼ਰਮਸ਼ਾਰ ਹੋ ਕੇ ਬੇਸ਼ਰਮਾਂ ਦੀ ਤਰ੍ਹਾਂ ਪਿਛਾਂਹ ਨੂੰ ਭੱਜ ਚੱਲੇ ਹੋ? ਸੁਣਤੇ ਹੈ ਤੁਮਕੋ ਨਾਜ਼ ਹੈ ਤੀਰੋਂ ਤੁਫੰਗ ਮੇ। ਸਤਿਗੁਰੂ ਕਹਿੰਦੇ, ਮੈਂ ਤੇ ਸੁਣਿਆ ਸੀ ਕਿ ਤੁਹਾਨੂੰ ਆਪਣੇ ਤੀਰਾਂ ਤੇ ਬੰਦੂਕਾਂ ਤੇ ਬੜਾ ਫਖਰ ਹੈ, ਬੜਾ ਮਾਣ ਹੈ। ਹੁਸ਼ਿਆਰ ਸ਼ਾਹ ਸਵਾਰ ਹੋ ਮਾਹਰ ਖਦੰਗ ਮੇ। ਸਤਿਗੁਰੂ ਕਹਿੰਦੇ, ਅਸੀਂ ਤੇ ਸੁਣਿਆ ਸੀ ਕਿ ਤੁਸੀਂ ਬੜੇ ਘੋੜ ਅਸਵਾਰ ਹੋ, ਬੜੇ ਤੀਰ ਅੰਦਾਜ਼ ਹੋ, ਬੜੇ ਤੁਸੀਂ ਬਹਾਦਰ ਹੋ, ਬੜੇ ਤੀਰ ਚਲਾਉਣ ਦੇ ਵਿੱਚ ਤੁਸੀਂ ਮਾਹਰ ਹੋ। ਦਸ ਬਾਰਾਂ ਤੁਮ ਹੋ ਰਾਜੇ, ਇੱਕ ਦੋ ਨਵਾਬ ਹੋ। ਸਤਿਗੁਰੂ ਕਹਿੰਦੇ ਨੇ, ਦਸ ਬਾਰਾਂ ਤੁਮ ਮੇ ਰਾਜੇ ਹੈ, ਇੱਕ ਦੋ ਨਵਾਬ ਹੈ। ਗੁਰੂ ਸਾਹਿਬ ਕਹਿ ਰਹੇ ਸੀ, ਤੁਹਾਡੇ ਵਿੱਚ ਦਸ ਬਾਰਾਂ ਪਹਾੜੀ ਰਾਜੇ ਨੇ, ਇੱਕ ਦੋ ਮੁਸਲਮਾਨ ਨਵਾਬ ਨੇ। ਫਿਰ ਹਮਸੇ ਜੰਗ ਕਰਨ ਮੇ ਕਿਉਂ ਇਜਤਨਾਬ ਹੈ? ਸਤਿਗੁਰੂ ਕਹਿੰਦੇ, ਤੁਸੀਂ ਸਾਰੇ ਬਹਾਦਰ, ਕੋਈ ਰਾਜਪੂਤ ਹੈ, ਕੋਈ ਨਵਾਬ, ਤੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਕਹਿੰਦੇ, ਇੰਨੀ ਸੈਨਾ, ਇੰਨੇ ਤੁਸੀਂ ਬਹਾਦਰ, ਤੇ ਫਿਰ ਮੇਰੇ ਨਾਲ ਦੋ ਹੱਥ ਕਰਨ ਤੋਂ ਕਿਉਂ ਡਰਦੇ ਹੋ? ਮੇਰੇ ਨਾਲ ਲੜਨ ਤੋਂ ਕਿਉਂ ਪਰਹੇਜ਼ ਕਰਦੇ ਹੋ? ਅੱਗੇ ਸੈਂਤੀਵੇਂ ਸ਼ੇਰ ਵਿੱਚ ਹਕੀਮ ਸਾਹਿਬ ਕਹਿੰਦੇ ਨੇ, ਦੇਖਾ ਦੇਖੇਂ ਤੋ ਆਜ ਹਮ ਭੀ ਤੁਮਾਰੀ ਬਹਾਦੁਰੀ, ਉਹ ਖੁਖਰੀ ਕੀ ਕਾਟ ਪੱਟੇ ਕੀ ਹੁਨਰਵਰੀ, ਹਮਨੇ ਤੁਮਾਰੇ ਹਮਲੇ ਕੋ ਰੋਕਾ ਥਾ ਸਰਸਰੀ, ਅਬ ਆਪਣਾ ਵਾਰ ਰੋਕਣਾ ਸਭ ਮਿਲ ਕੇ ਲਸ਼ਕਰੀ, ਹਮਕੋ ਬਾ ਫਜ਼ਲ ਏਜਦੀ ਤਨਹਾ ਨ ਜਾਣਨਾ, ਕਸਰਤ ਪੇ ਐਂਠ ਐਂਠ ਕੇ ਸੀਨਾ ਨਾ ਤਾਨਣਾ।
ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਵੈਰੀ ਦਲ ਨੂੰ ਲਲਕਾਰਦੇ ਹੋਏ ਕਹਿ ਰਹੇ ਸੀ, ਦੇਖੇ ਤੂੰ ਆਜ ਹੰਪੀ ਤੁਮਾਰੀ ਬਹਾਦਰੀ। ਸਤਿਗੁਰੂ ਕਹਿੰਦੇ, ਮੈਂ ਸੁਣਿਆ ਸੀ ਤੁਸੀਂ ਬੜੇ ਬਹਾਦਰ ਹੋ, ਆਓ ਅੱਜ ਵੇਖਦੇ ਹਾਂ ਤੁਹਾਡੀ ਬਹਾਦਰੀ ਕਿ ਕਿੰਨੇ ਕੁ ਤੁਸੀਂ ਬਹਾਦਰ ਹੋ। ਉਹ ਖੁਖਰੀ ਕੀ ਕਾਟ ਪੱਟੇ ਕੀ ਹੁਨਰਵਰੀ। ਤੁਹਾਡੇ ਖੁਖਰੀ ਤੇ ਪਟੇ ਦੇ ਹੁਨਰ ਵੀ ਸਤਿਗੁਰੂ ਕਹਿੰਦੇ ਮੈਂ ਵੇਖਣਾ ਚਾਹੁੰਦਾ, ਤੁਹਾਡੀ ਮੈਦਾਨੀ ਜੰਗ ਵਿੱਚ ਦਾਅ ਪੇਚ ਵੇਖਣਾ ਚਾਹੁੰਦਾ। ਹਮਨੇ ਤੁਮਾਰੇ ਹਮਲੇ ਕੋ ਰੋਕਾ ਥਾ ਸਰਸਰੀ। ਗੁਰੂ ਗੋਬਿੰਦ ਸਿੰਘ ਸਾਹਿਬ ਕਹਿ ਰਹੇ ਸੀ, ਐ ਪਹਾੜੀ ਰਾਜਿਓ, ਐ ਮੁਗਲ ਨਵਾਬੋ, ਮੈਂ ਤੁਹਾਡੇ ਹਮਲੇ ਨੂੰ ਸਧਾਰਨ ਤੌਰ ਤੇ ਰੋਕਿਆ, ਮੈਂ ਪਹਿਲਾਂ ਤਿਆਰੀ ਨਹੀਂ ਕੀਤੀ ਤੁਹਾਡੇ ਹਮਲੇ ਨੂੰ ਰੋਕਣ ਦੀ। ਤੁਸੀਂ ਹਮਲਾ ਕਰਕੇ ਆਏ ਤੇ ਮੈਂ ਤੇ ਸੁਭਾਵਕ ਹੀ ਤੁਹਾਡੇ ਹਮਲੇ ਨੂੰ ਰੋਕਿਆ ਹੈ। ਅਬ ਆਪਣਾ ਵਾਰ ਰੋਕਣਾ ਸਭ ਮਿਲ ਕੇ ਲਸ਼ਕਰੀ। ਸਤਿਗੁਰੂ ਕਹਿੰਦੇ ਤੁਸਕਰ ਤੁਸੀਂ ਤੇ ਲਸ਼ਕਰ ਇਕੱਠਾ ਕਰਕੇ ਬਹੁਤ ਸਾਰੇ ਸੈਨਿਕ ਇਕੱਠੇ ਹੋ ਕੇ ਆਏ ਹੋ। ਸਤਿਗੁਰੂ ਕਹਿੰਦੇ ਹੋਰ ਮੇਰਾ ਵਾਰ ਰੋਕ ਕੇ ਵਿਖਾਇਓ। ਹਮਕੋ ਬਾ ਫਜ਼ਲ ਏਜਦੀ ਤਨਹਾ ਨਾ ਜਾਣਨਾ। ਏਜਦੀ ਅਕਾਲ ਪੁਰਖ ਨੂੰ ਕਿਹਾ ਜਾਂਦਾ ਹੈ, ਪਰਮੇਸ਼ਰ ਨੂੰ ਕਹਿੰਦੇ ਨੇ। ਗੁਰੂ ਗੋਬਿੰਦ ਸਿੰਘ ਕਹਿੰਦੇ ਸੀ, ਹਮਕੋ ਬਾ ਫਜ਼ਲ ਏਜਦੀ, ਮੈਨੂੰ ਪਰਮੇਸ਼ਰ ਦੀ ਬਖਸ਼ਿਸ਼ ਦੇ ਨਾਲ ਤਨਹਾ ਨਾ ਜਾਣਨਾ, ਇਕੱਲਾ ਨਾ ਸਮਝ ਬੈਠਿਓ ਕਿਤੇ। ਕਸਰਤ ਪੇ ਐਂਠ ਐਂਠ ਕੇ ਸੀਨਾ ਨਾ ਤਾਨਣਾ। ਸਤਿਗੁਰੂ ਕਹਿੰਦੇ ਐਵੇਂ ਛਾਤੀਆਂ ਚੌੜੀਆਂ ਕਰ ਕਰ ਆਪਣੀ ਝੂਠੀ ਤਾਕਤ ਦਾ ਪ੍ਰਗਟਾਵਾ ਨਾ ਕਰਿਓ ਮੇਰੇ ਸਾਹਮਣੇ। ਹਾਂ, ਜੇ ਬਹਾਦਰ ਹੋ ਤੇ ਆਓ ਫਿਰ ਮੇਰੇ ਸਾਹਮਣੇ ਮੇਰੇ ਨਾਲ ਦੋ ਹੱਥ ਕਰੋ। ਯਹ ਕਹਿ ਕੇ ਉਨ ਪੇ ਟੂਟ ਪੜੇ ਦਸਵੇਂ ਪਾਤਸ਼ਾਹ, ਇਸ ਸਫ ਕੋ ਕਾਟਤੇ ਥੇ ਕਭੀ ਉਸ ਪਰੇ ਕੋ ਗਾਹ। ਜਮਤੀ ਨਾ ਥੀ ਹਜੂਰ ਕੀ ਤਲਵਾਰ ਪੇ ਨਿਗਾਹ, ਤੇਗੇ ਗੁਰੂ ਪੇ ਹੋਤਾ ਥਾ ਬਿਜਲੀ ਕਾ ਸਾਏ ਬਹਾ। ਇਸ ਹਮਲੇ ਮੇਂ ਥਾ ਫੌਜ ਕਾ ਤਖਤਾ ਉਲਟ ਗਿਆ, ਗੁਰੂ ਕੀ ਹਵਾਏ ਤੇਗ ਸੇ ਬਾਦਲ ਸ਼ਾਹ ਥਾ ਛਟ ਗਿਆ। ਹਲਾ ਅੱਲਾ ਯਾਰ ਖਾਂ ਜੋਗੀ ਜੀ ਕਹਿੰਦੇ ਨੇ, ਯਹ ਕਹਿ ਕੇ ਉਨ ਪੇ ਟੂਟ ਪੜੇ ਦਸਵੇਂ ਪਾਤਸ਼ਾਹ। ਇਸ ਤਰ੍ਹਾਂ ਉਹਨਾਂ ਦੁਸ਼ਮਣਾਂ ਨੂੰ ਲਲਕਾਰਦੇ ਹੋਏ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਇੱਕਦਮ ਉਹਨਾਂ ਤੇ ਹਮਲਾ ਕਰ ਦਿੱਤਾ ਹੈ। ਇਸ ਸਫ ਕੋ ਕਾਟਤੇ ਥੇ ਕਭੀ ਉਸ ਪਰੇ ਕੋ ਗਾਹ। ਕਹਿੰਦੇ ਗੁਰੂ ਗੋਬਿੰਦ ਸਿੰਘ ਦੁਸ਼ਮਣ ਦਲ ਦੀ ਕਦੇ ਇਸ ਕਟਾਰ ਨੂੰ ਕੱਟਦੇ ਹੋਏ ਅੱਗੇ ਵੱਧ ਜਾਂਦੇ ਨੇ, ਕਦੇ ਦੂਜਰੇ ਦੂਸਰੇ ਪਾਸੇ ਦੂਸਰੀ ਕਤਾਰ ਤੇ ਹਮਲਾ ਕਰਕੇ ਉਹਦਾ ਸਫਾਇਆ ਕਰੀ ਜਾ ਰਹੇ ਨੇ। ਜਮਤੀ ਨਾ ਥੀ ਹਜੂਰ ਕੀ ਤਲਵਾਰ ਪੇ ਨਿਗਾਹ। ਗੁਰੂ ਗੋਬਿੰਦ ਸਿੰਘ ਜੀ ਦੀ ਤਲਵਾਰ ਤੇ ਕਹਿੰਦੇ ਨਿਗਾਹ ਨਹੀਂ ਸੀ ਟਿਕਦੀ। ਤੇਗੇ ਗੁਰੂ ਪੇ ਹੋਤਾ ਥਾ ਬਿਜਲੀ ਕਾ ਸ਼ਾਏ ਬਹਾ। ਕਹਿੰਦੇ ਗੁਰੂ ਗੋਬਿੰਦ ਸਿੰਘ ਜੀ ਦੀ ਤਲਵਾਰ ਜਦੋਂ ਕਹਿੰਦੇ ਉਹਦੇ ਵੱਲ ਵੇਖੀਦਾ ਸੀ, ਇੰਜ ਲੱਗਦਾ ਸੀ ਜਿਵੇਂ ਬਿਜਲੀ ਚਮਕ ਰਹੀ ਹੋਵੇ, ਬਿਜਲੀ ਦਾ ਸ਼ੱਕ ਪੈਂਦਾ ਸੀ। ਇੱਕ ਹਮਲੇ ਮੇ ਥਾ ਫੌਜ ਕਾ ਤਖਤਾ ਉਲਟ ਗਿਆ। ਗੁਰੂ ਗੋਬਿੰਦ ਸਿੰਘ ਜੀ ਕਿੱਡੇ ਬਹਾਦਰ ਹੋਣਗੇ ਸਤਿਗੁਰੂ ਕਿ ਇੱਕੋ ਹਮਲਾ ਗੁਰੂ ਸਾਹਿਬ ਨੇ ਕੀਤਾ ਤੇ ਕਹਿੰਦੇ ਵੈਰੀ ਦਲਾਂ ਦਾ ਤਖਤਾ ਪਲਟਾ ਕੇ ਰੱਖ ਦਿੱਤਾ ਸਤਿਗੁਰੂ ਨੇ।
ਗੁਰੂ ਕੀ ਹਵਾਏ ਤੇਗ ਸੇ ਬਾਦਲ ਥਾ ਛਟ ਗਿਆ। ਕਹਿੰਦੇ ਹਵਾ ਵਾਂਗ ਤੇਜ਼ ਚੱਲ ਰਹੀ ਗੁਰੂ ਗੋਬਿੰਦ ਸਿੰਘ ਜੀ ਦੀ ਤਲਵਾਰ ਦੇ ਨਾਲ ਹਮਲਾਵਰਾਂ ਤੇ ਤੇ ਮਾਨੋ ਬੱਦਲ ਦਾ ਹੁੰਜਾ ਫਿਰ ਗਿਆ ਹੋਵੇ। ਇੱਕਦਮ ਕਹਿੰਦੇ ਕਈ ਸਿਪਾਹੀ ਸਤਿਗੁਰੂ ਨੇ ਧਰਤੀ ਤੇ ਸਦਾ ਦੀ ਨੀਂਦ ਸਮਾ ਦਿੱਤੇ ਨੇ। ਜੋ ਬਚ ਗਏ ਉਹ ਭਾਗ ਗਏ ਮੂੰਹ ਕੋ ਮੋੜ ਕਰ, ਰਸਤਾ ਘਰੋਂ ਕਾ ਲੈ ਲਿਆ ਮੈਦਾਨ ਕੋ ਛੋੜ ਕਰ। ਸਿੰਘੋਂ ਨੇ ਪੁਸ ਨਿਕਾਲ ਦਿਆ ਥਾ ਝੰਜੋੜ ਕਰ, ਪਛਤਾਏ ਆਖਰਸ਼ ਕੋ ਬਹੁਤ ਕੌਲ ਤੋੜ ਕਰ। ਲਾਸ਼ੋਂ ਸੇ ਔਰ ਸਰੋਂ ਸੇ ਥਾ ਮੈਦਾਨ ਪਟ ਗਿਆ, ਆਧੇ ਸੇ ਬੇਸ਼ ਲਸ਼ਕਰੇ ਆਧਾ ਥਾ ਕਟ ਗਿਆ। ਅੱਲਾ ਯਾਰ ਖਾਂ ਜੋਗੀ ਕਹਿੰਦੇ ਨੇ, ਜੋ ਬਚ ਗਏ, ਜਿਹੜੇ ਗੁਰੂ ਗੋਬਿੰਦ ਸਿੰਘ ਜੀ ਦੇ ਇਸ ਹਮਲੇ ਤੋਂ ਬਚੇ, ਉਹ ਭਾਗ ਗਏ, ਉਹ ਭੱਜ ਗਏ, ਮੂੰਹ ਕੋ ਮੋੜ ਕਰ, ਉਹ ਆਪਣਾ ਮੂੰਹ ਪਿੱਛੇ ਨੂੰ ਕਰਕੇ ਭੱਜ ਗਏ ਨੇ। ਰਸਤਾ ਘਰੋਂ ਕਾ ਲੈ ਲਿਆ ਮੈਦਾਨ ਕੋ ਛੋੜ ਕਰ। ਕਹਿੰਦੇ ਸਰਸਾ ਨਦੀ ਦੇ ਕੰਢੇ ਤੇ ਜਿਹੜਾ ਇਹ ਜੰਗ ਦਾ ਮੈਦਾਨ ਸੱਜਿਆ, ਇਸ ਮੈਦਾਨ ਨੂੰ ਛੱਡ ਕੇ ਕਈ ਸਿਪਾਹੀ ਘਰਾਂ ਨੂੰ ਭੱਜ ਗਏ। ਸਿੰਘੋਂ ਨੇ ਪੁਸ ਨਿਕਾਲ ਦਿਆ ਥਾ ਝੰਜੋੜ ਕਰ। ਜਿਹੜਾ ਇਹ ਦੁਸ਼ਮਣ ਦਲ ਦੇ ਸੈਨਿਕ ਗੁਰੂ ਗੋਬਿੰਦ ਸਿੰਘ ਜੀ ਨੂੰ ਫੜਨ ਦਾ ਮਨ ਵਿੱਚ ਚਾਅ ਲੈ ਕੇ ਆਏ ਸੀ, ਕਹਿੰਦੇ ਗੁਰੂ ਕੇ ਸਿੰਘਾਂ ਨੇ ਉਹਨਾਂ ਦਾ ਇਹ ਗਰੂਰ ਖਤਮ ਕਰ ਦਿੱਤਾ ਹੈ। ਪਛਤਾਏ ਆਖਰਸ਼ ਕੋ ਬਹੁਤ ਕੋਲ ਕੌੜ ਤੋੜ ਕਰ। ਕਹਿੰਦੇ ਇਹ ਪਹਾੜੀ ਰਾਜੇ ਤੇ ਇਹ ਜਿਹੜੇ ਮੁਗਲ ਨਵਾਬ ਸੀ, ਇਹ ਸਿਪਾਹੀ ਸੀ, ਆਖਰ ਗੁਰੂ ਗੋਬਿੰਦ ਸਿੰਘ ਜੀ ਨਾਲ ਕੀਤਾ ਵਾਅਦਾ ਤੋੜ ਕੇ ਪਛਤਾ ਰਹੇ ਸੀ ਕਿ ਕਿਉਂ ਅਸੀਂ ਹਮਲਾ ਕਰਕੇ ਆਏ। ਤੇ ਹਕੀਮ ਸਾਹਿਬ ਕਹਿੰਦੇ ਨੇ, ਲਾਸ਼ੋਂ ਸੇ ਔਰ ਸਰੋਂ ਸੇ ਥਾ ਮੈਦਾਨ ਪਟ ਗਿਆ। ਅੱਲਾ ਯਾਰ ਖਾਂ ਜੋਗੀ ਸਰਸਾ ਨਦੀ ਦੇ ਕੰਢੇ ਤੇ ਖੜੇ ਵੇਖਦੇ ਨੇ, ਕਹਿੰਦੇ ਆਓ ਵੇਖੋ, ਸਾਰਾ ਮੈਦਾਨ ਲਾਸ਼ਾਂ ਦੇ ਨਾਲ ਤੇ ਕੱਟੇ ਹੋਏ ਸਿਰਾਂ ਦੇ ਨਾਲ ਭਰਿਆ ਪਿਆ ਸੀ। ਆਧੇ ਸੇ ਬੇਸ਼ ਲਸ਼ਕਰੇ ਆਧਾ ਥਾ ਕਟ ਗਿਆ। ਕਹਿੰਦੇ ਅੱਧੇ ਤੋਂ ਵਧੇਰੇ, ਭਾਵ ਅੱਧਿਓਂ ਜ਼ਿਆਦੀ ਵੈਰੀ ਦਲ ਦੀ ਜਿਹੜੀ ਫੌਜ ਸੀ, ਸੈਨਾ ਸੀ, ਉਹ ਇਸ ਜੰਗ ਦੌਰਾਨ ਮਾਰੀ ਜਾ ਚੁੱਕੀ ਸੀ। ਅੱਧੇ ਤੋਂ ਜ਼ਿਆਦਾ ਲਸ਼ਕਰ ਜਿਹੜਾ ਹੈ ਉਹ ਇੱਥੇ ਮਾਰਿਆ ਗਿਆ। ਸਰਹੰਦ ਕੇ ਨਵਾਬ ਕਾ ਫਕ ਰੰਗ ਹੋ ਗਿਆ, ਲਸ਼ਕਰ ਲਸ਼ਕਰ ਕਾ ਹਾਲ ਦੇਖ ਕੇ ਉਹ ਦੰਗ ਹੋ ਗਿਆ। ਸਤਿਗੁਰ ਕੀ ਤੇਗੋ ਤੀਰ ਸੇ ਜਬ ਤੰਗ ਹੋ ਗਿਆ, ਜ਼ਾਲਮੇ ਜ਼ਾਲਮ ਕਾ ਦਿਲ ਜੋ ਸਖਤ ਥਾ ਅਬ ਸੰਗ ਹੋ ਗਿਆ। ਠਹਿਰਾਈ ਦਿਲ ਮੇਂ ਸਿੰਘੋਂ ਸੇ ਮੈਂ ਇੰਤਕਾਮ ਲੂੰ, ਧੋਖੇ ਫਰੇਬ ਸੇ ਮੈਂ ਸ਼ਹਿਰ ਲੂੰ ਜਾਂ ਸ਼ਾਮ ਲੂੰ। ਅੱਲਾ ਯਾਰ ਖਾਂ ਜੋਗੀ ਕਹਿੰਦੇ ਨੇ, ਹੁਣ ਜਿਹੜਾ ਸਰਹੰਦ ਦਾ ਨਵਾਬ ਸੀ ਵਜ਼ੀਰ ਖਾਨ, ਜਦੋਂ ਉਹਨੇ ਸਰਸਾ ਨਦੀ ਦੇ ਕੰਢੇ ਤੇ ਗੁਰੂ ਗੋਬਿੰਦ ਸਿੰਘ ਜੀ ਤੇ ਗੁਰੂ ਕੇ ਸਿੰਘਾਂ ਵੱਲੋਂ ਕੀਤੇ ਹੋਏ ਯੁੱਧ ਨੂੰ ਵੇਖਿਆ, ਅੱਧਿਓਂ ਜ਼ਿਆਦੀ ਉਹਦੀ ਸੈਨਾ ਮਾਰੀ ਗਈ। ਕਹਿੰਦੇ ਸਰਹੰਦ ਕੇ ਨਵਾਬ ਕਾ ਫੱਕ ਰੰਗ ਹੋ ਗਿਆ। ਕਹਿੰਦੇ ਸਰਹੰਦ ਦੇ ਨਵਾਬ ਦਾ ਰੰਗ ਉਤਰ ਗਿਆ।
ਰੰਗ ਫਿੱਕਾ ਹੋ ਗਿਆ, ਚਿਹਰਾ ਉਤਰ ਗਿਆ ਉਹਦਾ। ਲਸ਼ਕਰ ਕਾ ਹਾਲ ਦੇਖ ਕੇ ਉਹ ਦੰਗ ਹੋ ਗਿਆ। ਕਹਿੰਦੇ ਕਿੰਨੀ ਸੈਨਾ ਲੈ ਕੇ ਆਇਆ ਸੀ ਮੈਦਾਨ ਦੇ ਵਿੱਚ, ਜਿਹੜੀ ਅੱਧਿਓਂ ਜ਼ਿਆਦੀ ਸੈਨਾ ਮਾਰੀ ਗਈ, ਬਚੇ ਖੁਚੇ ਭੱਜ ਗਏ। ਮੈਦਾਨ ਦਾ ਇਹ ਹਾਲ ਵੇਖ ਕੇ ਵਜ਼ੀਰ ਖਾਂ ਬੜਾ ਹੈਰਾਨ ਹੋ ਰਿਹਾ ਸੀ। ਸਤਿਗੁਰ ਕੀ ਤੇਗੋ ਤੀਰ ਸੇ ਜਬ ਤੰਗ ਹੋ ਗਿਆ। ਗੁਰੂ ਗੋਬਿੰਦ ਸਿੰਘ ਜੀ ਵੱਲੋਂ ਚਲਾਈ ਜਾ ਰਹੀ ਤੇਗ ਤਲਵਾਰ ਤੇ ਤੀਰਾਂ ਦੇ ਨਾਲ ਉਹ ਕਹਿੰਦੇ ਬੜਾ ਪਰੇਸ਼ਾਨ ਹੋਇਆ। ਜ਼ਾਲਮ ਕਾ ਦਿਲ ਜੋ ਸਖਤ ਥਾ ਅਬ ਸੰਗ ਹੋ ਗਿਆ। ਕਹਿੰਦੇ ਉਸ ਜ਼ਾਲਮ ਵਜ਼ੀਰ ਖਾਨ ਦਾ ਦਿਲ ਤੇ ਪਹਿਲਾਂ ਹੀ ਬੜਾ ਸਖਤ ਸੀ, ਜਦੋਂ ਉਹਨੇ ਸਾਹਮਣੇ ਹਜ਼ਾਰਾਂ ਸੈਨਿਕ ਮਰੇ ਵੇਖਿਆ, ਅੱਧਿਓਂ ਜ਼ਿਆਦੀ ਫੌਜਾ ਫੌਜ ਉਹਦੀ ਮਾਰੀ ਗਈ, ਕਹਿੰਦੇ ਹੁਣ ਤੇ ਉਹ ਪੱਥਰ ਦਿਲ ਬਣ ਗਿਆ। ਠਹਿਰਾਈ ਦਿਲ ਮੇ ਸਿੰਘੋਂ ਸੇ ਮੈਂ ਇੰਤਕਾਮ ਲੂੰ। ਉਹਨੇ ਆਪਣੇ ਮਨ ਦੇ ਵਿੱਚ ਇੱਕ ਪ੍ਰਣ ਕੀਤਾ, ਉਹਨੇ ਆਪਣੇ ਮਨ ਦੇ ਵਿੱਚ ਇੱਕ ਗੱਲ ਪੱਕੀ ਕਰ ਲਈ ਸੀ ਕਿ ਹੁਣ ਮੈਂ ਇਹਨਾਂ ਸਿੰਘਾਂ ਦੇ ਕੋਲੋਂ ਇਸ ਹਾਰ ਦਾ ਬਦਲਾ ਜ਼ਰੂਰ ਲੈਣਾ ਹੈ। ਧੋਖੇ ਫਰੇਬ ਸੇ ਮੈਂ ਸ਼ਹਿਰ ਲੂੰ ਜਾਂ ਸ਼ਾਮ ਲੂੰ। ਕਹਿੰਦਾ ਸੀ ਸਿੱਧੀ ਲੜਾਈ ਦੇ ਨਾਲ ਹੋ ਸਕਦਾ ਮੈਂ ਇਹਨਾਂ ਕੋਲੋਂ ਨਾ ਜਿੱਤ ਸਕਾਂ, ਪਰ ਮੈਂ ਭਾਵੇਂ ਧੋਖਾ ਕਰਾਂ, ਫਰੇਬ ਕਰਾਂ, ਕਿਸੇ ਵੀ ਤਰ੍ਹਾਂ ਸ਼ਾਮ ਨੂੰ ਲਵਾਂ, ਸਵੇਰੇ ਲਵਾਂ, ਪਰ ਮੈਂ ਇਹਨਾਂ ਦੇ ਕੋਲੋਂ ਇਸ ਹਾਰ ਦਾ ਬਦਲਾ ਜ਼ਰੂਰ ਲੈਣਾ ਹੈ ਜਿਹੜੀ ਅੱਜ ਮੇਰੀ ਹਾਰ ਹੋਈ ਹੈ। ਸੋ ਨਵਾਬ ਵਜ਼ੀਰ ਖਾਂ ਬਹੁਤ ਦੁਖੀ ਸੀ ਔਰ ਇਸ ਹਾਰ ਤੋਂ ਜਿਹੜਾ ਦੁਖੀ ਹੋ ਕੇ ਉਹ ਪਿਛਾਂਹ ਮੁੜਦਾ। ਫਿਰ ਅੱਗੇ ਚਮਕੌਰ ਦੀ ਗੜ੍ਹੀ ਦਾ ਹਾਲ ਆਪਾਂ ਜਾਣਦੇ ਹਾਂ, ਉਹ ਵੀ ਹਕੀਮ ਸਾਹਿਬ ਸਾਹਿਬ ਨੇ ਜਿਹੜਾ ਗੰਜਨਾਮਾ ਉਹਨਾਂ ਦੀ ਕਿਤਾਬ ਹੈ ਉਹਦੇ ਵਿੱਚ ਜ਼ਿਕਰ ਕੀਤਾ ਹੈ। ਸੋ ਉਹ ਉਹਨਾਂ ਨੇ ਅਗਲੀ ਦੂਸਰੀ ਕਿਤਾਬ ਵਿੱਚ ਇਸ ਜੰਗ ਦਾ ਜ਼ਿਕਰ ਕੀਤਾ ਹੈ। ਇਸ ਸ਼ਹੀਦਾਂ ਨੇ ਵਫਾ ਕਿਤਾਬ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਵਰਣਨ ਹੈ। ਦੋ ਤਿੰਨ ਜਿਹੜੇ ਸ਼ੇਰ ਨੇ ਹਕੀਮ ਸਾਹਿਬ ਨੇ ਹੋਰ ਕਹਿ ਕੇ ਅੱਗੋਂ ਫਿਰ ਛੋਟੇ ਸਾਹਿਬਜ਼ਾਦਿਆਂ ਦੀ ਜਿਹੜੀ ਸ਼ਹਾਦਤ ਹੈ ਉਹਦਾ ਜ਼ਿਕਰ ਕਰਨਾ ਹੈ। ਸੋ ਚਾਲੀ ਸ਼ੇਰ ਤੱਕ ਆਪ ਸੰਗਤਾਂ ਦੇ ਨਾਲ ਵਿਚਾਰ ਸਰਵਣ ਕੀ ਜਿਹੜੇ ਸਾਂਝੇ ਕੀਤੇ ਨੇ। ਸੋ ਅਗਲੀ ਵਿਚਾਰ ਅਗਲੀ ਵੀਡੀਓ ਵਿੱਚ ਸਾਂਝੀ ਕਰਾਂਗੇ ਜੀ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।